ਚਲੋ, LAFAZ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਅਜਨਾਲਾ ਵਿਖੇ ਖੜੇ ਹਾਂ। ਮੈਂ ਭਾਈ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਕਿੱਥੋਂ ਆਏ ਭਾਈ, ਕਿੱਥੋਂ ਆਏ ਜੀ?
ਅਸੀਂ ਬਠਿੰਡੇ ਤੋਂ ਆਏ ਹਾਂ ਜੀ।
ਭਾਜੀ, ਕੱਲ ਆਪਾਂ ਦੇਖਿਆ ਇਹਦੇ ਬਹੁਤ ਵੀਡੀਓ ਵਾਇਰਲ ਹੋਈਆਂ ਕਿ ਜਿਹੜਾ ਰਾਸ਼ਨ ਹੈ ਗਲਤ ਜਗ੍ਹਾ ਤੇ ਜਾਣ ਲੱਗ ਗਿਆ ਆ। ਤੇ ਤੁਸੀਂ ਇੰਨੀ ਦੂਰੋਂ ਆਏ ਜੇ, 300, 350 ਕਿਲੋਮੀਟਰ ਤੋਂ, ਕਿੰਨੀਆਂ ਟਰਾਲੀਆਂ ਲੈ ਕੇ ਆਏ?
ਸਾਡੇ ਕੋਲ ਚਾਰ ਟਰਾਲੀਆਂ ਜੀ।
ਕੀ ਕੀ ਲੈ ਕੇ ਆਏ ਜੀ?
ਸਾਡੇ ਕੋਲੇ ਸਾਰੇ ਹੀ ਸਮਾਨ ਹੈ ਜੀ, ਆਟਾ, ਸਾਰੀ ਮਤਲਬ ਜੋ ਵੀ ਸਮਾਨ ਹੈ, ਪਾਣੀ ਹੈ, ਪਸ਼ੂਆਂ ਦਾ ਚਾਰਾ ਹੈ।
ਨਹੀਂ, ਤੁਹਾਨੂੰ ਕਿੱਦਾਂ ਪਤਾ ਲੱਗੂ ਸੇਵਾ ਕਿੱਥੇ ਕਰਨੀ? ਕਿਉਂਕਿ ਇੱਥੇ ਤੇ ਸੰਗਤਾਂ ਦਾ ਹੜ੍ਹ ਆਇਆ, ਇੱਥੇ ਘੱਟੋ ਘੱਟ 400 ਟਰਾਲੀ ਆਈ ਹੈ। ਤੁਹਾਨੂੰ ਕਿੱਦਾਂ ਪਤਾ ਲੱਗੂ ਕਿਹੜਾ ਪਿੰਡ ਹੈ, ਕਿੱਥੇ ਜ਼ਿਆਦਾ ਲੋੜ ਆ?
ਨਹੀਂ, ਸਾਡੇ ਨਾਲ ਜਿੰਨੇ ਵੀ ਮੁੰਡੇ ਆ, ਸਾਰੇ ਜਾਣਕਾਰ ਹੈ ਤੇ ਸਾਰੇ ਮਤਲਬ ਅੱਜ ਕੱਲ੍ਹ YouTube ਵਗੈਰਾ ਸਾਰੇ ਪਤਾ ਲੱਗਦਾ ਰਹਿੰਦਾ ਸੀ ਪਿੰਡ ਪਿੰਡ ਜਾ ਕੇ ਤੇ ਮਤਲਬ ਆਪਣੇ ਆਪ ਹੀ ਅਸੀਂ ਸੇਵਾ ਕਰ ਰਹੇ ਹਾਂ। ਅਸੀਂ ਬਈ ਮਤਲਬ ਸਾਨੂੰ ਸਾਰੀ ਇੱਧਰ ਦੀ ਨੌਲੇਜ ਵੀ ਹੈ ਥੋੜੀ ਬਹੁਤ, ਤੇ ਜਾ ਕੇ ਕਰ ਰਹੇ ਹਾਂ ਜੀ।
ਸੋ ਮੈਂ ਦਰਸ਼ਕਾਂ ਨੂੰ ਇਹੀ ਦੱਸਣਾ ਚਾਹੁੰਦਾ ਹਾਂ, ਦਾਨੀ ਸੱਜਣਾਂ ਨੂੰ, ਕਿ ਇਸੇ ਤਰ੍ਹਾਂ ਜਿਵੇਂ ਭਾਈ ਸਾਹਿਬ ਨੇ ਦੱਸਿਆ ਕਿ ਸਾਨੂੰ ਇੱਧਰਲੇ ਪਿੰਡਾਂ ਦੀ ਜਾਣਕਾਰੀ ਆ, ਖਾਸ ਕਰਕੇ ਕੋਸ਼ਿਸ਼ ਕਰੋ ਕੋਈ ਜਾਣਕਾਰੀ ਵਾਲਾ ਬੰਦਾ ਲੈ ਕੇ ਆਓ, ਪਿੰਡ ਦਾ ਕੋਈ ਮੋਹਤਬਾਰ ਬੰਦਾ ਲਓ, ਦੇਖ ਕੇ ਸੇਵਾ ਕਰੋ, ਐ ਨਾ ਵੀ ਕਿਸੇ ਦੇ ਮਗਰ ਲੱਗ, ਕਿਉਂਕਿ ਇੱਥੇ ਮੈਂ ਦੇਖਿਆ ਕਿ ਬਹੁਤ ਜ਼ਿਆਦਾ ਗਰੋਹ ਤੁਰਿਆ ਫਿਰਦਾ ਆ, ਉਹ ਤੁਹਾਨੂੰ ਟਰਾਲੀਆਂ 'ਚ ਬਿਠਾ ਲੈਂਦੇ ਕਿ ਸਾਡੇ ਪਿੰਡ ਆ ਜਾਓ, ਇੱਥੇ ਆ ਜਾਓ। ਇਸ ਤਰ੍ਹਾਂ ਸੇਵਾ ਨਾ ਕਰੋ, ਪਿੰਡ ਦੇ ਕਿਸੇ ਬੰਦੇ ਨਾਲ ਸੰਪਰਕ ਕਰਕੇ ਫੇਰ ਹੀ ਸੇਵਾ ਕੀਤੀ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।